DeraMukhi Ram Rahim, ਉਹਦੀਆਂ ਵੀ ਮੁਸ਼ਕਲਾਂ ਕਹਿੰਦੇ ਕੁਛ ਵੱਧ ਗਈਆਂ ਨੇ, ਬੇਅਦਬੀ ਵਾਲੇ ਮਾਮਲੇ 'ਚ ਵੀ ਅਤੇ ਉਹ ਸਵਾਂਗ ਰਚਾਉਣ ਵਾਲੇ ਮਾਮਲੇ ਦੇ ਵਿੱਚ ਵੀ। ਕੋਈ ਹੋਰ ਨਵਾਂ ਫੈਸਲਾ ਆ ਸਕਦਾ ਹੈ?
ਨਹੀਂ, ਫੈਸਲਾ ਇਹਦੇ 'ਚ ਏਡੀ ਜਲਦੀ ਨਹੀਂ ਆਉਂਦਾ ਹੁੰਦਾ। ਇੱਕ ਗੱਲ ਸੁਖਮ ਸਾਹਿਬ ਹਮੇਸ਼ਾ ਯਾਦ ਰੱਖਿਓ, ਜਿਹੜੇ ਇਸ ਤਰ੍ਹਾਂ ਦੇ ਮਸਲੇ ਹੁੰਦੇ ਆ ਨਾ, ਉਹਦੇ ਵਿੱਚ ਬਹੁਤ ਲੰਮਾ ਸਮਾਂ ਲੱਗ ਜਾਂਦਾ।
ਜੀ। ਬਿਲਕੁਲ।
ਇਹ ਦੋ ਹਜ਼ਾਰ ਸੱਤ ਦਾ ਮਾਮਲਾ ਹੈ, ਉਸ ਸਮੇਂ ਅਸੀਂ ਵੀ ਸੜਕਾਂ ਤੇ ਸੀਗੇ।
ਹੂੰ। ਜੀ।
ਤੇ ਹੁਣ ਮੈਂ ਕੀ ਦੱਸਾਂ, ਬੰਦਾ ਸੰਸਾਰ 'ਚ ਹੈ ਨਹੀਂ ਇਸ ਇਲਾਕੇ ਦਾ ਜਿਹਨੇ ਸਭ ਤਲਵਾਰਾਂ ਵਗੈਰਾ ਸਭ ਕੁਝ ਦਿੱਤਾ ਤੇ ਸਭ ਕੁਝ ਮਤਲਬ ਕਿ ਪਲਾਨ ਕਰਵਾਇਆ ਸੀਗਾ, ਸਾਰੇ ਮਤਲਬ ਕਿ ਜਿਹੜੇ ਵਿਖਾਵੇ ਸੀਗੇ, ਤਾਂ ਉਹ ਰਾਜਨੀਤਿਕ ਚੀਜ਼ਾਂ ਹੁੰਦੀਆਂ ਨੇ।
ਹੂੰ। ਜੀ। ਹੂੰ ਹੂੰ।
ਠੀਕ ਹੈ ਜੀ, ਕਿਤੇ ਜ਼ਿੰਦਗੀ 'ਚ ਟਾਈਮ ਲੱਗਿਆ ਤੇ ਕੋਈ ਕਿਤਾਬ ਕਤੂਬ ਲਿਖਾਂਗੇ ਇਹਦੇ ਇਹਨਾਂ ਚੀਜ਼ਾਂ ਤੇ, ਬਥੇਰਾ ਕੁਝ ਦੇਖਿਆ ਤੇ ਬਥੇਰਾ ਕੁਝ ਦਿਲ ਦੇ ਵਿੱਚ ਹੈਗਾ।
<laughs> ਹੂੰ।
ਤਾਂ ਮਤਲਬ ਮੈਂ ਖੁਦ ਉਹਨਾਂ ਪ੍ਰਦਰਸ਼ਨਾਂ ਦਾ ਹਿੱਸੇਦਾਰ ਸੀਗਾ, ਕਿਉਂਕਿ ਉਦੋਂ ਬਹੁਤ ਜ਼ਿਆਦਾ ਕਹਿ ਲਓ ਕਿ ਬਈ ਹਿਰਦਿਆਂ ਨੂੰ ਠੇਸ ਸੀਗੀ।
ਜੀ। ਇੱਕ ਤਰ੍ਹਾਂ ਦੀ ਜੀ ਬਿਲਕੁਲ।
ਤਾਂ ਸਿੱਧੀ ਗੱਲ ਹੈ, ਸਾਡੇ ਤੇ ਵੀ ਫਿਰ ਟਾਈਮ ਐਸਾ ਸੀਗਾ ਕਿ ਬੜਾ ਬੰਦਾ ਐਕਸਟ੍ਰੀਮ ਲੈਵਲ ਤੇ ਚਲੇ ਜਾਂਦਾ ਸੋਚ ਵਿਚਾਰ ਦੇ ਮਾਮਲੇ 'ਚ।
ਹੂੰ। ਹੂੰ।
ਤਾਂ ਉਹ ਉਦੋਂ ਚੱਲਿਆ ਮਾਮਲਾ, ਰਜਿੰਦਰ ਸਿੰਘ ਇਹਦੇ 'ਚ ਸ਼ਿਕਾਇਤ ਕਰਤਾ ਸੀ ਉਹ ਬਠਿੰਡੇ ਵਾਲਾ।
ਜੀ।
ਫਿਰ ਇਹਨਾਂ ਨੇ ਉਹ ਇਲੈਕਸ਼ਨ ਜਦੋਂ ਨੇੜੇ ਆਇਆ ਤੇ ਇਹ ਮਾਮਲਾ ਵਾਪਸ ਕਰਵਾ ਲਿਆ।
ਹੂੰ।
ਮੁੜ ਕੇ ਉਹ ਚਲਾ ਗਿਆ ਸੀਗਾ ਰਜਿੰਦਰ ਸਿੰਘ ਹਾਈ ਕੋਰਟ 'ਚ, ਇਹ ਮਾਮਲਾ ਉੱਥੇ ਪਿਆ ਹੈ।
ਜੀ।
ਠੀਕ ਹੈ ਜੀ, ਹੁਣ ਆਹ ਖਬਰ ਆ ਰਹੀ ਆ ਕਿ ਸਰਕਾਰ ਨੇ ਜਵਾਬ ਲਈ ਸਮਾਂ ਮੰਗਿਆ। ਮਤਲਬ ਕਿ ਦੋ ਹਜ਼ਾਰ ਸੱਤ ਦਾ ਇਹ ਮਾਮਲਾ ਹੈ ਜਿਹੜਾ ਹਾਈ ਕੋਰਟ ਦੇ ਵਿੱਚ ਗਿਆ।
ਹੂੰ।
ਤਾਂ ਇਹਦੇ ਵਿੱਚ ਹੁਣ ਪੰਜਾਬ ਸਰਕਾਰ ਨੇ ਕੁਝ ਸਮਾਂ ਮੰਗਿਆ ਕਿ ਸਾਨੂੰ ਸਮਾਂ ਦਿਓ, ਅਸੀਂ ਇਹਦੇ 'ਚ ਜਵਾਬ ਜਿਹੜਾ ਉਹ ਫਾਈਲ ਕਰਨਾ, ਕਿਉਂਕਿ ਇਹਦੇ ਵਿੱਚ ਜਿਹੜੇ ਐਡਵੋਕੇਟ ਨੇ ਉਹ ਜਸਪਾਲ ਸਿੰਘ ਮੰਝਪੁਰ ਨੇ, ਸ਼ਿਕਾਇਤਕਰਤਾ ਰਜਿੰਦਰ ਸਿੰਘ ਨੇ, ਜਿਨ੍ਹਾਂ ਨੇ ਦੋ ਹਜ਼ਾਰ ਪੰਦਰਾਂ 'ਚ ਇਹ ਮਾਮਲਾ ਜਿਹੜਾ ਹੈ ਉਠਾਇਆ ਸੀਗਾ।
ਹੂੰ। ਜੀ।
ਤਾਂ ਤੁਸੀਂ ਹਿਸਾਬ ਲਾ ਲਓ, ਸੱਤ ਦਾ ਮਾਮਲਾ ਬਾਰਾਂ 'ਚ ਕਲੋਜ਼ਰ ਰਿਪੋਰਟ ਹੋ ਗਈ, ਪੰਦਰਾਂ ਦਾ ਹਾਈ ਕੋਰਟ 'ਚ ਪਿਆ, ਤੇ ਗਾਂਹ ਦੇਖ ਲਓ ਨੌ ਸਾਲ ਬਾਅਦ ਸਾਡੀ ਸਰਕਾਰ ਜਿਹੜੀ ਮਾਨਯੋਗ ਸਰਕਾਰ ਆ ਉਹ ਕਹਿ ਰਹੀ ਆ ਉਹ ਕਹਿ ਰਹੀ ਆ ਕਿ ਸਾਨੂੰ ਥੋੜਾ ਜਿਹਾ ਸਮਾਂ ਦੇ ਦਿਓ।
ਹੂੰ। ਜੀ। ਹੂੰ। ਉਹ ਅਜੇ ਸਮਾਂ ਮੰਗ ਰਹੀ ਹੈ।
ਤੇ ਮੈਂ ਤੁਹਾਨੂੰ ਤਾਂ ਹੀ ਕਹਿ ਰਿਹਾ ਕਿ ਇਹਦੇ 'ਚ ਕੀ ਰਿਜ਼ਲਟ ਆਏਗਾ।
ਫਿਰ ਤੇ ਮੈਂ ਸਵਾਲ ਹੀ ਗਲਤ ਪੁੱਛ ਲਿਆ ਜੇ, ਪਤਾ ਨਹੀਂ ਕਿੰਨਾ ਸਮਾਂ ਲੱਗਣਾ।
ਸੋ ਬਿਲਕੁਲ ਇਹਨਾਂ ਚੀਜ਼ਾਂ, ਮੈਂ ਸਰ ਜਦੋਂ ਬੇਅਦਬੀ ਦੇ ਮਾਮਲੇ ਗਾ ਸਰਕਾਰ ਆ ਗਈ ਨਾ ਕੈਪਟਨ ਦੀ, ਤਾਂ ਬੜੇ ਮਤਲਬ ਕਿ ਲੋਕ ਆਸਵੰਦ ਸਨ ਬਾਹਰਲੇ।
ਹੂੰ।
ਤਾਂ ਮੈਂ ਕਿਸੇ ਵੀ ਟਾਕ ਸ਼ੋਅ 'ਚ ਜਾਂਦਾ ਸੀ, ਮੈਂ ਕਿਹਾ ਤੁਹਾਡੀਆਂ ਆਸਾਂ ਨੂੰ ਕਦੇ ਬੂਰ ਨਹੀਂ ਪੈਣਾ, ਕੈਪਟਨ ਸਰਕਾਰ ਪੂਰੀ ਟੈਨਿਓਰ ਦੇ ਵਿੱਚ ਇਹ ਮਾਮਲੇ ਕਿਨਾਰੇ ਨਹੀਂ ਲਾ ਸਕੇਗੀ।
ਜੀ। ਹੂੰ। ਹੂੰ।
ਗਈ ਐਸ ਸਰਕਾਰ ਦੇ ਵਿੱਚ ਵੀ ਕੋਈ ਇੱਕ ਅੱਧਾ ਮਾਮਲਾ ਕਿਨਾਰੇ ਲੱਗ ਜਾਏ ਤਾਂ ਵਾਹ ਭਲੀ ਆ, ਨਹੀਂ ਤਾਂ ਇੱਥੇ ਵੀ ਬਹੁਤੀ ਉਮੀਦ ਨਾ ਰੱਖਿਓ।
ਜੀ। ਹੂੰ।
ਸੋ ਇਸ ਕਰਕੇ ਇਹ ਲੰਮੇ ਝਗੜੇ ਹੋ ਗਏ, ਇਹ ਐਸੇ ਝਗੜੇ ਹੋ ਗਏ ਜਿਹਦੇ ਵਿੱਚ ਰਾਜਨੀਤੀ ਵਾਲੇ ਜਿਹੜੇ ਆ ਉਹ ਫਲ ਫੁੱਲ ਲੈ ਗਏ, ਪਰ ਨਿਆਂ ਨਹੀਂ ਹੋਇਆ।
ਜੀ ਜੀ। ਹੂੰ। ਬਿਲਕੁਲ।
ਨਾ ਇਹ ਸਾਜ਼ਿਸ਼ਾਂ ਦਾ ਪਤਾ ਲੱਗਿਆ, ਨਾ ਬਈ ਜਿਨ੍ਹਾਂ ਨੂੰ ਫਾਇਦਾ ਹੋਇਆ ਉਹਨਾਂ ਦਾ ਪਤਾ ਲੱਗਿਆ ਕਿ ਕਿਹੜੇ ਬੰਦੇ ਫਾਇਦਾ ਚੁੱਕ ਗਏ ਨੇ, ਉਹ ਕੌਣ ਸੀਗੇ।
ਜੀ। ਪਤਾ ਲੱਗਿਆ। ਹੂੰ।
ਮਤਲਬ ਕਿ ਸਿੱਖ ਕੌਮ ਵਾਸਤੇ ਇਹ ਇੱਕ ਤਰ੍ਹਾਂ ਨਾਲ ਜ਼ਖਮ ਹੀ ਨੇ, ਜਿਵੇਂ ਚੁਰਾਸੀ ਦਾ ਜ਼ਖਮ ਹੈ ਸਾਡਾ, ਚੁਰਾਸੀ ਦਾ ਜ਼ਖਮ ਹੈ ਜਿਹੜਾ ਉਹ ਮਤਲਬ ਕਿ ਕਦੇ ਉਹਦਾ ਦਰਦ ਉਹ ਕਿਉਂਕਿ ਨਸੂਰ ਆ ਉਹ, ਉਹ ਉਹਦਾ ਦਰਦ ਕਦੇ ਦੂਰ ਨਹੀਂ ਹੋ ਸਕਦਾ।
ਜੀ ਜੀ। ਹੂੰ। ਨਸੂਰ ਹੈ, ਬਿਲਕੁਲ। ਹੂੰ।
ਉਸੇ ਤਰ੍ਹਾਂ ਜੋ ਇਹ ਘਟਨਾਵਾਂ ਨੇ ਸਿੱਖ ਕੌਮ ਦੇ ਪਿੰਡੇ ਤੇ, ਇਹ ਵੀ ਇੱਕ ਨਸੂਰ ਨੇ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਤੇ ਮੈਨੂੰ ਨਹੀਂ ਲੱਗਦਾ ਕਿ ਇਹਦੇ 'ਚ ਸਾਰੀਆਂ ਚੀਜ਼ਾਂ ਦਾ ਪੂਰਨ ਤੌਰ ਤੇ ਨਿਆਂ ਹੋਏਗਾ।
ਹੂੰ।
ਬਾਕੀ ਹੋ ਜਾਵੇ ਤੇ ਚਮਤਕਾਰ, ਚਮਤਕਾਰ ਨੂੰ ਨਮਸਕਾਰ।
ਜੀ ਜੀ, ਬਾਕੀ ਵਾਕਈ ਇੰਨਾ ਟਾਈਮ ਲੱਗ ਗਿਆ ਹੁਣ ਤੱਕ ਵੀ ਜਦੋਂ ਕੁਛ ਨਹੀਂ ਹੋਇਆ ਤੇ ਹੁਣ ਪਤਾ ਨਹੀਂ।
ਆ ਮੈਂ ਤਾਂ ਤੁਹਾਨੂੰ ਟਾਈਮਲਾਈਨ ਹੀ ਦੱਸ ਦਿੱਤੀ ਕੱਢ ਕੇ ਕਿ ਸੱਤ ਦਾ ਮਾਮਲਾ, ਬਾਰਾਂ ਚ ਕਲੋਜ਼ਰ ਰਿਪੋਰਟ।
ਹੂੰ।
ਜੇ ਅਕਾਲੀ ਚਾਹੁੰਦੇ, ਮਾਫ ਕਰਨਾ, ਅਕਾਲੀਆਂ ਨੇ ਕੋਈ ਇੱਕ ਗਲਤੀ ਕੀਤੀ ਆ?
ਜੀ ਜੀ। ਹੂੰ ਹੂੰ।
ਇਹ ਤੇ ਗਲਤੀਆਂ 'ਚ ਹੀ ਨਹਾਉਂਦੇ ਰਹੇ ਨੇ।
ਬਿਲਕੁਲ।
ਤੁਸੀਂ ਚੱਕ ਕੇ ਬਾਰਾਂ 'ਚ ਕੀ ਵੋਟਾਂ ਤੋਂ ਕੀ ਹਾਰ, ਮੈਨੂੰ ਲੱਗਦਾ ਕਿ ਵਾਪਸ ਆ ਜਾਂਦੇ, ਇਸੇ ਦਮ ਤੇ ਹੀ ਸ਼ਾਇਦ ਆ ਜਾਂਦੇ ਕਿ ਤੁਸੀਂ ਪੰਜਾਂ ਸਾਲਾਂ 'ਚ ਮਾਮਲਾ ਨਿਬੇੜ ਦਿੰਦੇ।
ਹੂੰ।
ਜੇ ਕੋਈ ਦੋਸ਼ੀ ਆ ਤਾਂ ਸਜ਼ਾ ਹੋ ਜਾਂਦੀ, ਜੇ ਕੋਈ ਬੇਦੋਸ਼ਾ ਸੀਗਾ ਤਾਂ ਬਈ ਆਪਦੇ ਘਰ ਨੂੰ ਜਾਂਦਾ।
ਜੀ ਬਿਲਕੁਲ।
ਪਰ ਤੁਸੀਂ ਦੂਜੇ ਰਾਹੇ ਪੈ ਗਏ।
ਪਰ ਉਹੀ ਹੈ ਨਾ ਜੀ, ਸਰਕਾਰਾਂ ਉਹਨਾਂ ਦਾ ਟੈਨਿਓਰ ਲੰਘ ਗਿਆ, ਫਿਰ ਦੂਸਰੀ ਦਾ ਆਇਆ, ਉਹਨਾਂ ਨੇ ਲੰਘਾ ਲਿਆ, ਫਿਰ ਹੋਰ ਤੀਜੀ ਦਾ ਵੀ ਲੰਘ ਗਿਆ, ਪਰ ਨਿਆਂ ਕਿਤੇ ਨਹੀਂ, ਨਿਆਂ ਕਿਤੇ ਨਹੀਂ।
ਨਿਆਂ ਨਹੀਂ ਹੈ। ਨਿਆਂ ਇਸ ਦੇਸ਼ ਦੇ ਵਿੱਚ ਸਰ ਬਹੁਤ ਮੁਸ਼ਕਲ ਮਿਲਦਾ ਹੈ।
ਹੂੰ।
ਤੇ ਮੈਂ ਅੱਗੇ ਅੱਲੂ ਅਰਜਨ, ਮੈਂ ਇੱਕ ਪੋਸਟ ਪਾਈ ਸੀ, ਬੜੀ ਸ਼ੇਅਰ ਹੋਈ, ਅੱਲੂ ਬਨਾਮ ਲੱਲੂ।
ਜੀ।
ਉਸ ਪੋਸਟ ਦਾ ਟਾਈਟਲ ਦਿੱਤਾ ਸੀ ਅੱਲੂ ਬਨਾਮ ਲੱਲੂ।
ਹੂੰ, ਪੜ੍ਹੀ ਸੀ ਜੀ ਮੈਂ।
ਉਹ ਕਈਆਂ ਨੂੰ ਤਾਂ ਸਮਝ ਹੀ ਨਹੀਂ ਲੱਗੀ ਮੈਂ ਕੀ ਕਹਿਣਾ ਚਾਹੁੰਦਾ ਸੀ।
ਹੂੰ।
ਮੈਂ ਉਹਦੇ 'ਚ ਦੱਸਿਆ ਕਿ ਦੇਖੋ, ਸਲਮਾਨ ਖਾਨ ਨੂੰ ਸਜ਼ਾ ਹੋਈ ਤੇ ਹਾਈ ਕੋਰਟ ਬੰਦ ਹੋਣ ਤੋਂ ਬਾਅਦ ਦੁਬਾਰਾ ਖੁੱਲ੍ਹ ਜਾਂਦਾ ਹੈ।
ਜੀ।
ਅੱਲੂ ਅਰਜਨ ਜਿਹੜਾ ਹੈ ਨਾ, ਉਹ ਇੱਕ ਮਤਲਬ ਕਿ ਇੱਕ ਰਾਤ ਲਾ ਕੇ ਆਪਣੀ ਫਿਲਮ ਨੂੰ ਹੋਰ ਲੈਵਲ ਤੇ ਲੈ ਗਿਆ, ਜਦ ਕਿ ਉਹਨੂੰ ਜ਼ਮਾਨਤ ਰਾਹ ਜਾਂਦੇ ਹੀ ਮਿਲ ਗਈ ਸੀ।
ਹੂੰ। ਬਿਲਕੁਲ। ਹੂੰ।
ਉਹ ਸਿਰਫ ਇੱਕ ਆਰਡਰ ਦੀ ਜਿਹੜੀ ਕਾਪੀ ਸੀ ਉਹ ਜੇਲ੍ਹ 'ਚ ਨਹੀਂ ਆਈ, ਉਹ ਆਈ ਨਹੀਂ ਕਿ ਲੇਟ ਕਰ ਦਿੱਤੀ ਗਈ, ਮੈਨੂੰ ਨਹੀਂ ਪਤਾ।
ਜੀ। ਜੀ ਜੀ ਬਿਲਕੁਲ, ਉਹ ਵੀ ਕੀ ਪ੍ਰਮੋਸ਼ਨ ਦਾ ਸਾਧਨ ਸੀ, ਹੈ ਨਾ।
ਮੈਨੂੰ ਮੈਂ ਮੈਂ ਨਹੀਂ ਇਹਦੇ ਤੇ ਕੁਝ ਨਹੀਂ ਕਹਾਂਗਾ ਸੁਖਮ ਸਾਹਿਬ, ਮੈਂ ਤੁਹਾਨੂੰ ਦੱਸ ਰਿਹਾ।
ਜੀ। ਜੀ। ਹੂੰ।
ਤੇ ਇੱਥੇ ਐਸੇ ਬੰਦੇ ਮਿਲਦੇ, ਕਿਉਂਕਿ ਹੁਣ ਸਾਡੀ ਤੇ ਜ਼ਿੰਦਗੀ ਲੰਘ ਗਈ ਆ ਕੇਸਾਂ ਕਚਹਿਰੀਆਂ 'ਚ, ਤਾਂ ਇੱਥੇ ਬੰਦੇ ਆ ਜਾਂਦੇ ਆ ਮੇਰੇ ਕੋਲ ਕਿ ਹਾਈ ਕੋਰਟ ਦਾ ਵਕੀਲ ਕਿਵੇਂ ਕਰੀਏ।
ਜੀ ਜੀ ਜੀ। ਹੂੰ।
ਵੀ ਹਾਈ ਉਹਨਾਂ ਨੂੰ ਇਹ ਲੱਗਦਾ ਕਿ ਹਾਈ ਕੋਰਟ ਦਾ ਵਕੀਲ ਕਿਸੇ ਹੋਰ ਦੁਨੀਆ 'ਚ ਰਹਿੰਦਾ।
ਜੀ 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 ਜੀ।
ਤੇ ਫਿਰ ਦੂਜਾ ਸਵਾਲ ਹੁੰਦਾ ਕਿ ਉਹ ਪੈਸੇ ਕਿੰਨੇ ਲੈਂਦਾ।
ਬਿਲਕੁਲ।
ਤਾਂ ਮਤਲਬ ਕਿ ਭਾਰਤ ਦੀ ਬਹੁਤ ਵੱਡੀ ਵਸੋਂ ਹੈ ਜਿਹੜੀ ਸਰ ਹਾਈ ਕੋਰਟ ਜਾਂ Supreme Court ਤੱਕ ਪਹੁੰਚ ਹੀ ਨਹੀਂ ਪਾਉਂਦੀ।
ਹੂੰ।
ਉਹ ਥੱਲੇ ਕੋਈ ਸਜ਼ਾ ਹੁੰਦੀ ਆ ਜਾਂ ਕੋਈ ਘੱਟ ਆਉਂਦਾ, ਉਹ ਜਰ ਲੈਂਦੇ ਆ ਕਿ ਕੌਣ ਜਾਵੇ ਜਾ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਜਿਹਦੇ ਕੋਲ ਪੈਸਾ ਹੈ ਸਰ, ਉਹਨੂੰ ਆਪਦੇ ਮੂਲ ਅਧਿਕਾਰ ਜਾਂ ਕਹਿ ਲਓ ਜੋ ਆਜ਼ਾਦੀ ਆ, ਉਹ ਕਹਿ ਲਓ ਕਿ ਇੰਜੋਏ ਕਰਨ ਦਾ ਪੂਰਾ ਪੂਰਾ ਪ੍ਰਬੰਧ ਹੈ।
ਜੀ। ਹੂੰ।
ਜੇ ਪੈਸਾ ਤਾਂ ਕੁਝ ਨਹੀਂ ਹੁੰਦਾ, ਜੋ ਮਰਜ਼ੀ ਉਹ ਕਰੀ ਜਾਵੇ ਸਰ।
ਹੂੰ, ਪ੍ਰਬੰਧ ਹੈ। ਜੀ ਜੀ ਜੀ, ਆਮ ਬੰਦੇ ਲਈ ਕੋਈ ਪ੍ਰਬੰਧ ਨਹੀਂ, ਉਹ ਉਹਦੇ ਖੱਜਲ ਖੁਆਰੀਆਂ ਨੇ ਬਸ।
ਆਮ ਬੰਦੇ, ਉਹ ਮੈਂ ਕਹਿ ਰਿਹਾ ਕਿ ਨਿਆਂ ਮਿਲ ਜਾਵੇ ਕਿਸੇ ਆਮ ਬੰਦੇ ਨੂੰ ਤਾਂ ਸਮਝ ਲਓ ਕਿ ਉਹਨੇ ਪਿਛਲੇ ਜਨਮ ਕੋਈ ਗਊਆਂ ਪੁੰਨ ਕੀਤੀਆਂ ਨੇ ਬਾਈ।
ਹੂੰ। ਹੂੰ।